ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਖੁੰਨਣ ਕਲਾਂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਦੋਂ ਪਿੰਡ ਖੁੰਨਣ ਕਲਾਂ ਦਾ ਨਾਮ ਆਉਂਦਾ ਤੇ ਜਿਹੜੀਆਂ ਘੋੜਿਆਂ ਦੀਆਂ ਗੱਲਾਂ ਉਹ ਮੱਲੋ ਮੱਲੀ ਦਿਮਾਗ ਵਿੱਚ ਘੁੰਮਣ ਲੱਗ ਪੈਂਦੀਆਂ। ਇੱਕ ਪੰਜਾਬ ਦਾ ਇੱਕ ਇਹੋ ਜਿਹਾ ਪਿੰਡ ਆ ਇਹ, ਜਿੱਥੇ ਕਾਫੀ ਚੰਗੇ ਨਸਲੀ ਘੋੜੇ ਤਿਆਰ ਹੋਏ ਆ ਤੇ ਚੰਗੇ ਚੰਗੇ ਘੋੜੇ ਤਿਆਰ ਹੋ ਕੇ ਤੇ ਗਾਂਹ ਪੰਜਾਬ ਦੇ ਅੱਡੋ ਅੱਡੀ ਖੇਤਰਾਂ 'ਚ ਜਾਂ ਭਾਰਤ ਦੇ ਅੱਡੋ ਅੱਡੀ ਖੇਤਰਾਂ ਦੇ ਵਿੱਚ ਗਏ ਆ, ਕਿਉਂਕਿ ਇੱਥੇ ਕਾਫੀ ਕਿਸਾਨਾਂ ਨੇ ਆਪਦਾ ਘੋੜਿਆਂ ਲਈ ਦੁਨੀਆ ਦੇ ਵਿੱਚ ਕਾਫੀ ਨਾਮ ਚਮਕਾਇਆ। ਤੇ ਅੱਜ ਵੀ ਇੱਥੇ ਬਹੁਤ ਚੰਗੇ ਚੰਗੇ ਘੋੜੇ ਤਿਆਰ ਆ ਤੇ ਜਿਹੜੇ ਚੱਲ ਰਹੇ ਆ ਗਾਂਹ, ਜਿਨ੍ਹਾਂ ਦੇ ਬੱਚੇ ਚੰਗੇ ਤਿਆਰ ਹੋ ਕੇ ਅਗਾਂਹ ਆ ਰਹੇ ਆਮ ਕਿਸਾਨਾਂ ਦੇ ਘਰੇ। ਤੇ ਅੱਜ ਆਪਾਂ ਪਹੁੰਚੇ ਜੀ ਸਰਦਾਰ ਗੁਰਮੀਤ ਸਿੰਘ ਹੋਰਾਂ ਦੇ ਘਰ ਤੇ ਇਹਨਾਂ ਕੋਲੇ ਵੀ ਇੱਕ ਬਹੁਤ ਚੰਗਾ ਨੁਕਰਾ ਘੋੜਾ ਤੇ ਜਿਹੜਾ ਆਪਾਂ ਅਗਲੀ ਵੀਡੀਓ ਵਿੱਚ ਵਿਖਾਵਾਂਗੇ। ਤੇ ਇਸ ਵੀਡੀਓ ਵਿੱਚ ਆਪਾਂ ਇਹਨਾਂ ਦੀਆਂ ਤੁਹਾਨੂੰ ਨਾ ਅੱਜ ਤੁਹਾਨੂੰ ਇਹਨਾਂ ਦੋ ਘੋੜੀਆਂ ਵਿਖਾਉਣ ਲੱਗੇ ਆ ਤੇ ਜਿਹੜੀਆਂ ਵਿਕਾਊ ਆ ਤੇ ਬਹੁਤ ਚੰਗੀਆਂ ਘੋੜੀਆਂ। ਤੇ ਮੈਂ ਇੱਕ ਗੱਲ ਕਹਿ ਸਕਦਾ, ਇਹ ਉਹ ਘੋੜੀਆਂ ਜਿਹੜੇ ਇੱਕ ਹੀਰੇ ਬੱਚੇ ਪੈਦਾ ਕਰਨ ਵਾਲੀਆਂ ਘੋੜੀਆਂ। ਇੱਕ ਤਾਂ ਤੁਸੀਂ ਆਹ ਵੇਖੋ ਨੀਲੀ ਚੰਬੀ ਘੋੜੀ, ਤੇ ਇਹ ਦੋ ਸੂਏ ਸੂ ਚੁੱਕੀ ਆ, ਪੌਣੇ ਪੰਜ ਸਾਲ ਦੀ ਉਮਰ ਆ ਤੇ ਇੱਕ ਨਾਲ ਇਹਦੇ ਵਛੇਰਾ ਫਿਰਦਾ ਤੇ ਇਹ ਦੋਵੇਂ ਵਿਕਾਊ ਆ, ਪਰ ਜਿਹਨਾਂ ਦਾ ਰੇਟ ਆ ਇਹਨਾਂ ਦਾ ਉਹ ਅੱਡੋ ਅੱਡੀ ਕੀਤਾ ਜਾਊਗਾ। ਭਾਵੇਂ ਤਾਂ ਇਕੱਲੀ ਘੋੜੀ ਲੈ ਜੇ ਤੇ ਭਾਵੇਂ ਦੋਵੇਂ ਜੋੜਾ ਖਰੀਦ ਕੇ ਲੈ ਜੇ, ਵਛੇਰਾ ਤੇ ਘੋੜੀ, ਤੇ ਜਿਹੜਾ ਰੇਟ ਆ ਉਹ ਦੋਵਾਂ ਦਾ ਅੱਡ ਵੱਖ ਕੀਤਾ ਜਾਊਗਾ। ਤੇ ਇਹ ਘੋੜੀ ਬਹੁਤ ਚੰਗੀ ਆ, ਚੰਗੀ ਚਾਲ ਵਾਲੀ ਘੋੜੀ ਆ ਤੇ ਦੋ ਸੂਏ ਸੂਪੀ ਆ ਕੀ ਤੇ ਚਾਲ ਵੀ ਇਸ ਘੋੜੀ ਦੀ ਚੰਗੀ ਆ ਤੇ ਇਕਾਹਠ ਇੰਚ ਦਾ ਕੱਦ ਆ। ਤੇ ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਤੇ ਇੱਕ ਤੁਹਾਨੂੰ ਅੱਗੇ ਕਾਲੀ ਘੋੜੀ ਵਿਖਾਉਣ ਲੱਗੇ ਆ, ਇਹ ਵੀ ਵਿਕਾਊ ਆ ਤੇ ਇਹਦਾ ਕੱਦ ਸੱਠ ਇੰਚ ਆ ਤੇ ਇਹ ਤੋਰਾ ਬਹੁਤ ਸੋਹਣਾ ਤੁਰਦੀ ਹੈ ਤੇ ਬਹੁਤ ਸੋਹਣੀ ਦੀ ਚਾਲ ਆ ਤੇ ਚਾਲ ਵਾਸਤੇ ਬਹੁਤ ਸੋਹਣੀ ਘੋੜੀ ਆ ਇਹ। ਤੇ ਬਾਕੀ ਇਹ ਤਿੰਨ ਸੂਏ ਸੂ ਚੁੱਕੀ ਆ ਤੇ ਹੁਣ ਇਹ ਖਾਲੀ ਆ ਇਸ ਟਾਈਮ ਤੇ। ਤੇ ਇਹ ਵੀ ਘੋੜੀ ਜੇ ਕਿਸੇ ਨੇ ਖਰੀਦਣੀ ਹੋਵੇ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਤਿ ਸ੍ਰੀ ਅਕਾਲ ਜੀ।